ਪਿਆਰੀ ਸਾਧ ਸੰਗਤ ਜੀ, ਰਾਧਾ ਸੁਆਮੀ। ਇਹ ਸਾਖੀ ਇੱਕ ਡਾਕੂ ਦੀ ਹੈ, ਜਿਸ ਦਾ ਨਾਮ ਗੰਗੂ ਹੈ। ਸਤਿਗੁਰ ਜੀ, ਜੋ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ, ਉਹ ਸਤਿਗੁਰਾਂ ਦਾ ਹੀ ਹੋ ਜਾਂਦਾ ਹੈ। ਕੁੱਲ ਮਾਲਕ ਜਦੋਂ ਸਤਿਗੁਰ ਦਾ ਰੂਪ ਧਾਰ ਕੇ ਇਸ ਸੰਸਾਰ ਵਿੱਚ ਆਉਂਦੇ ਹਨ, ਤਾਂ ਉਹ ਜੀਵਾਂ ਦੇ ਅਵਗੁਣ ਨਹੀਂ ਦੇਖਦੇ। ਆਮ ਤੌਰ ਤੇ ਸਾਰੇ ਸੰਤਾਂ ਮਹਾਤਮਾ ਦੇ ਸਮੇਂ ਚੋਰ ਡਾਕੂ ਆਏ, ਨਾਮ ਦੇ ਪ੍ਰਸ਼ਾਦ ਨੇ ਉਹਨਾਂ ਦੀ ਕਾਇਆ ਹੀ ਪਲਟ ਕੇ ਰੱਖ ਦਿੱਤੀ। ਭੂਮੀਆ ਚੋਰ, ਬਿਧੀ ਚੰਦ, ਸੱਜਣ ਠੱਗ, ਕੌਡਾ ਰਾਖਸ਼ ਆਦਿ। ਹਜ਼ੂਰ ਮਹਾਰਾਜ ਸਾਵਣ ਸਿੰਘ ਜੀ ਪਾਪੀਆਂ ਅਤੇ ਗੁਨਾਹਗਾਰਾਂ ਦਾ ਉਧਾਰ ਕਰਨ ਲਈ ਇਸ ਸੰਸਾਰ ਵਿੱਚ ਆਏ। ਹਜ਼ੂਰ ਨੇ ਤਾਂ ਇੱਕ ਵਾਰ ਖੁਦ ਕਿਹਾ ਕਿ ਸਵਾਮੀ ਜੀ ਨੇ ਤਾਂ ਮੇਰੇ ਹਿੱਸੇ ਬੜੇ ਸਖਤ ਕਰਮਾਂ ਵਾਲੇ ਜੀਵ ਦਿੱਤੇ ਹਨ। ਗੰਗੂ ਡਾਕੂ ਉੱਪਰ ਹਜ਼ੂਰ ਦੀ ਬੜੀ ਦਇਆ ਮਿਹਰ ਹੁੰਦੀ ਹੈ। ਗੰਗੂ ਡਾਕੂ ਦਾ ਨਾਮ ਪੰਜਾਬ ਦੇ ਲੋਕ ਨਹੀਂ ਭੁੱਲਦੇ। ਉਹ ਗੁਰਦਾਸਪੁਰ ਦਾ ਰਹਿਣ ਵਾਲਾ ਸੀ। ਉਸ ਦਾ ਕੱਦ ਲੰਬਾ, ਸਰੀਰ ਸੁਡੌਲ ਸੀ। ਬਚਪਨ ਵਿੱਚ ਉਹ ਬਹੁਤ ਨਿਡਰ ਅਤੇ ਸਾਹਸੀ ਸੀ। ਉਹ ਡਾਕੂ ਕਿਵੇਂ ਬਣਿਆ? ਜਦੋਂ ਉਹ 19-20 ਸਾਲਾਂ ਦਾ ਸੀ ਤਾਂ ਆਪਣੇ ਪਿੰਡ ਦੇ ਦੋ ਨੌਜਵਾਨਾਂ ਨਾਲ ਪਲਟਨ ਵਿੱਚ ਭਰਤੀ ਹੋਣ ਗਿਆ। ਉਹ ਥਾਣੇ ਦੇ ਅੱਗੋਂ ਲੰਘਿਆ ਤਾਂ ਕਿਸੇ ਥਾਣੇਦਾਰ ਕੇਸ ਦੀ ਜਾਂਚ ਪੜਤਾਲ ਕਰ ਰਿਹਾ ਸੀ। ਇਸ ਸਿਲਸਿਲੇ ਵਿੱਚ ਉਹ ਇੱਕ ਵਿਅਕਤੀ ਦੇ ਕੁੱਟ ਪੈ ਰਹੀ ਸੀ। ਗੰਗੂ ਤੋਂ ਰਿਹਾ ਨਾ ਗਿਆ, ਉਹ ਉਸ ਕੋਲ ਗਏ। ਉਹ ਉਹਨਾਂ ਦੇ ਪਿੰਡ ਦਾ ਸੀ ਤਾਂ ਗੰਗੂ ਨੇ ਥਾਣੇਦਾਰ ਤੋਂ ਪੁੱਛਿਆ ਕਿ ਇਸ ਨੂੰ ਕਿਉਂ ਕੁੱਟਿਆ ਜਾ ਰਿਹਾ ਹੈ? ਤਾਂ ਥਾਣੇਦਾਰ ਨੇ ਕਿਹਾ, ਇਹ ਤੁਹਾਡਾ ਬਾਪ ਲੱਗਦਾ ਹੈ ਜਾਂ ਦਾਦਾ? ਜੇ ਇੰਨੀ ਹਮਦਰਦੀ ਹੈ ਤਾਂ ਤੁਸੀਂ ਆ ਜਾਓ। ਥਾਣੇਦਾਰ ਨੇ ਗੰਗੂ ਨੂੰ ਇੱਕ ਸਧਾਰਨ ਕਿਸਾਨ ਦਾ ਬੇਟਾ ਸਮਝਿਆ। ਉਹਨਾਂ ਨੂੰ ਗੰਗੂ ਦੇ ਸਾਹਸ ਅਤੇ ਨਿਡਰ ਹੋਣ ਦਾ ਪਤਾ ਨਹੀਂ ਸੀ। ਗੰਗੂ ਇਹ ਗਾਲਾਂ ਬਰਦਾਸ਼ਤ ਨਾ ਕਰ ਸਕਿਆ ਤੇ ਥਾਣੇਦਾਰ ਤੇ ਵਾਰ ਕਰ ਦਿੱਤਾ। ਇਸ ਤੋਂ ਬਾਅਦ ਉਹ ਗੰਗਾ ਸਿੰਘ ਤੋਂ ਗੰਗੂ ਡਾਕੂ ਬਣ ਗਿਆ। ਉਸ ਤੋਂ ਬਾਅਦ ਉਸ ਨੇ ਥਾਣਿਆਂ ਤੇ ਡਾਕਖਾਨਿਆਂ ਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਉਹਨਾਂ ਦਾ ਗਿਰੋਹ ਬਣ ਗਿਆ। ਪੁਲਿਸ ਨੇ ਉਹਨਾਂ ਨੂੰ ਪਕੜਨ ਦਾ ਇਨਾਮ ਰੱਖ ਦਿੱਤਾ। ਗੰਗੂ ਦੀ ਬੁੱਧੀ ਬੜੀ ਤੇਜ਼ ਸੀ। ਬੰਦੂਕ ਚਲਾਉਂਦੇ ਸਮੇਂ ਉਸ ਦਾ ਨਿਸ਼ਾਨਾ ਅਚੂਕ ਨਹੀਂ ਸੀ ਜਾਂਦਾ। ਮਹਾਰਾਜ ਜੀ ਉਹਨਾਂ ਦਿਨਾਂ ਵਿੱਚ ਅੰਮ੍ਰਿਤਸਰ ਜਾ ਕੇ ਸੰਕ੍ਰਾਂਤੀ ਦੇ ਦਿਨ ਸਤਸੰਗ ਫਰਮਾਉਂਦੇ ਸਨ। ਇੱਕ ਸੰਕ੍ਰਾਂਤੀ ਵਾਲੇ ਦਿਨ ਹਜ਼ੂਰ ਕਾਰ ਤੇ ਮਜੀਠਾ ਰੋਡ ਤੋਂ ਸਤਸੰਗ ਘਰ ਜਾ ਰਹੇ ਸੀ। ਰਸਤੇ ਵਿੱਚ ਸੰਗਤ ਦੀ ਬਹੁਤ ਭੀੜ ਸੀ। ਜਦੋਂ ਹਜ਼ੂਰ ਦੀ ਕਾਰ ਮਜੀਠਾ ਰੋਡ ਤੋਂ ਸਤਸੰਗ ਘਰ ਵੱਲ ਮੁੜੀ ਤਾਂ ਇੱਕ ਵਿਅਕਤੀ ਹਜ਼ੂਰ ਦੀ ਕਾਰ ਅੱਗੇ ਡਿੱਗ ਪਿਆ। ਡਰਾਈਵਰ ਨੇ ਕਾਰ ਰੋਕ ਲਈ। ਹਜ਼ੂਰ ਗੱਡੀ ਵਿੱਚੋਂ ਉਤਰੇ, ਦੇਖਿਆ ਉਸ ਦੇ ਕੋਈ ਚੋਟ ਤਾਂ ਨਹੀਂ ਲੱਗੀ। ਉਸ ਦੇ ਸਾਥੀਆਂ ਨੇ ਉਸ ਨੂੰ ਰਸਤੇ ਵਿੱਚੋਂ ਪਾਸੇ ਕਰ ਦਿੱਤਾ। ਉਸ ਨੇ ਪੁੱਛਿਆ ਕਿ ਕਾਰ ਵਿੱਚ ਕੌਣ ਸੀ ਤਾਂ ਉਸ ਦੇ ਦੋਸਤ ਨੇ ਕਿਹਾ, ਰਾਧਾ ਸੁਆਮੀਆਂ ਦਾ ਰੱਬ ਸੀ। ਗੰਗੂ ਨੇ ਕਿਹਾ ਕਿ ਚਲੋ ਅਸੀਂ ਵੀ ਚੱਲਦੇ ਹਾਂ। ਗੰਗੂ ਨੇ ਆ ਕੇ ਬਾਬਾ ਜੀ ਦੇ ਚਰਨ ਫੜ ਲਏ ਅਤੇ ਕਿਹਾ, ਤੂੰ ਰੱਬ ਹੈਂ, ਮੈਨੂੰ ਬਚਾ ਲੈ। ਤਾਂ ਹਜ਼ੂਰ ਨੇ ਉੱਤਰ ਦਿੱਤਾ, ਨਹੀਂ, ਮੈਂ ਰੱਬ ਨਹੀਂ ਹਾਂ। ਉਸ ਨੇ ਹਜ਼ੂਰ ਦੇ ਚਰਨ ਫੜੀ ਰੱਖੇ ਅਤੇ ਕਹਿਣ ਲੱਗਾ, ਮੈਨੂੰ ਬਖਸ਼ ਲਵੋ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਹਜ਼ੂਰ ਨੇ ਉਸ ਨੂੰ ਬੜੇ ਪਿਆਰ ਨਾਲ ਉਠਾਇਆ ਅਤੇ ਸਤਸੰਗ ਲਈ ਪੰਡਾਲ ਵੱਲ ਚਲੇ ਗਏ। ਸ਼ਾਮ ਨੂੰ ਨਾਮਦਾਨ ਲੈਣ ਵਾਲਿਆਂ ਦੀ ਲਾਈਨ ਵਿੱਚ ਖੜ੍ਹਾ ਸੀ। ਉਹਨਾਂ ਨੇ ਗੰਗੂ ਨੂੰ ਅੰਦਰ ਭੇਜ ਦਿੱਤਾ। ਹਜ਼ੂਰ ਨੇ ਪੁੱਛਿਆ, ਤੁਸੀਂ ਸ਼ਰਾਬ ਪੀਂਦੇ ਹੋ? ਤਾਂ ਗੰਗੂ ਨੇ ਕਿਹਾ, ਤੁਸੀਂ ਛੁਡਵਾਉਣਾ ਚਾਹੋ ਤਾਂ ਛੁਡਵਾ ਸਕਦੇ ਹੋ। ਫਿਰ ਹਜ਼ੂਰ ਨੇ ਪੁੱਛਿਆ, ਤੁਸੀਂ ਕੰਮ ਕੀ ਕਰਦੇ ਹੋ? ਤਾਂ ਆਪ ਨੇ ਕਿਹਾ, ਚੋਰੀ ਤੇ ਡਕੈਤੀ। ਤਾਂ ਹਜ਼ੂਰ ਨੇ ਕਿਹਾ, ਇਹ ਵੀ ਛੱਡਣਾ ਹੈ, ਇਮਾਨਦਾਰੀ ਨਾਲ ਕੰਮ ਸ਼ੁਰੂ ਕਰੋ। ਤਾਂ ਗੰਗੂ ਨੇ ਕਿਹਾ, ਮੈਨੂੰ ਮਨਜ਼ੂਰ ਹੈ, ਪਰ ਮੈਨੂੰ ਭੁੱਖਾ ਨਾ ਮਾਰਨਾ। ਇਹ ਕਹਿ ਕੇ ਹਜ਼ੂਰ ਦੇ ਚਰਨਾਂ 'ਤੇ ਡਿੱਗ ਪਿਆ। ਹਜ਼ੂਰ ਨੇ ਉਸ ਨੂੰ ਨਾਮਦਾਨ ਬਖਸ਼ ਦਿੱਤਾ। ਨਾਮਦਾਨ ਤੋਂ ਬਾਅਦ ਗੰਗੂ ਨੇ ਇੱਕ ਵਾਰ ਚੋਰੀ ਕੀਤੀ। ਜਦੋਂ ਵਿਆਹ 'ਤੇ ਗਿਆ ਤਾਂ ਉਸ ਦੇ ਪੈਸੇ ਖਤਮ ਹੋ ਗਏ। ਉਸ ਨੇ ਇੱਕ ਸ਼ਾਹੂਕਾਰ ਦੇ ਘਰ ਚੋਰੀ ਲਈ ਗਿਆ। ਉਸ ਨੇ ਇੱਕ ਪੇਟੀ ਖੋਲ੍ਹੀ, ਉਸ ਵਿੱਚੋਂ ਪੈਸੇ ਕੱਢ ਰਿਹਾ ਸੀ ਕਿ ਉਸ ਦਾ ਹੱਥ ਢੱਕਣ ਉੱਪਰ ਡਿੱਗ ਪਿਆ ਅਤੇ ਉਸ ਦਾ ਹੱਥ ਵਿੱਚ ਹੀ ਰਹਿ ਗਿਆ। ਕੋਸ਼ਿਸ਼ ਕਰਨ ਤੋਂ ਬਾਅਦ ਵੀ ਨਾ ਨਿਕਲਿਆ। ਫਿਰ ਸਤਿਗੁਰੂ ਜੀ ਪ੍ਰਗਟ ਹੋਏ ਤਾਂ ਉਹਨਾਂ ਨੇ ਕਿਹਾ, ਤੂੰ ਤਾਂ ਕਹਿੰਦਾ ਸੀ ਮੈਂ ਚੋਰੀ ਨਹੀਂ ਕਰਾਂਗਾ, ਹੁਣ ਤੂੰ ਇੱਥੋਂ ਜਾਨ ਬਚਾ ਕੇ ਚਲਾ ਜਾ। ਉਸ ਤੋਂ ਬਾਅਦ ਉਹ ਪਿੰਡ ਵਿੱਚ ਆਉਂਦਾ ਹੈ। ਉਸ ਦੇ ਦੋਸਤ ਉਸ ਨੂੰ ਸ਼ਰਾਬ ਪੀਣ ਲਈ ਕਹਿੰਦੇ ਹਨ। ਉਹ ਸ਼ਰਾਬ ਨਹੀਂ ਪੀਂਦਾ। ਉਹਨਾਂ ਦੇ ਜ਼ਿਆਦਾ ਕਹਿਣ 'ਤੇ ਸ਼ਰਾਬ ਪੀਣ ਲੱਗਦਾ ਹੈ ਤਾਂ ਹਜ਼ੂਰ ਮਹਾਰਾਜ ਪ੍ਰਗਟ ਹੁੰਦੇ ਹਨ ਅਤੇ ਕਹਿੰਦੇ ਹਨ ਕਿ ਵਾਅਦਾ ਭੁੱਲ ਗਿਆ ਹੈ? ਤਾਂ ਉਹ ਗਲਾਸੀ ਮਾਰਦਾ ਹੈ, ਸ਼ਰਾਬ ਡੋਲ੍ਹ ਦਿੰਦਾ ਹੈ। ਆਪਣੇ ਦੋਸਤਾਂ ਨੂੰ ਕਹਿੰਦਾ ਹੈ ਕਿ ਮੈਨੂੰ ਸਤਿਗੁਰਾਂ ਕੋਲੋਂ ਨਾਮਦਾਨ ਮਿਲ ਗਿਆ ਹੈ, ਤੁਸੀਂ ਵੀ ਬਿਆਸ ਜਾ ਕੇ ਗੁਰਾਂ ਦੇ ਦਰਸ਼ਨ ਕਰੋ ਅਤੇ ਨੇਕ ਕਮਾਈ ਸ਼ੁਰੂ ਕਰ ਦੇਵੋ। ਫਿਰ ਉਹ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੰਦਾ ਹੈ। ਉਸ ਨੂੰ ਫਾਂਸੀ ਦੀ ਸਜ਼ਾ ਹੁੰਦੀ ਹੈ ਤਾਂ ਉਹ ਉਸ ਨੂੰ ਉਸ ਦੀ ਆਖਰੀ ਇੱਛਾ ਪੁੱਛਦੇ ਹਨ। ਉਹ ਕਹਿੰਦਾ ਹੈ ਕਿ ਮੇਰੇ ਮਰਨ ਤੋਂ ਬਾਅਦ ਮੇਰਾ ਸੰਸਕਾਰ ਬਿਆਸ ਕੀਤਾ ਜਾਵੇ। ਆਪਣੇ ਹੱਥ ਨਾਲ ਉਸਨੇ ਫਾਂਸੀ ਦਾ ਰੱਸਾ ਆਪਣੇ ਗਲ ਵਿੱਚ ਪਾਇਆ ਤੇ ਫਾਂਸੀ ਦੇਣ ਵਾਲੇ ਨੂੰ ਕਿਹਾ, ਲਓ ਭਾਈ, ਹੁਣ ਤੁਸੀਂ ਆਪਣਾ ਕੰਮ ਕਰੋ। ਮੈਜਿਸਟ੍ਰੇਟ, ਜੇਲਰ ਤੇ ਡਾਕਟਰ ਨੂੰ ਉਸ ਦੇ ਆਖਰੀ ਸ਼ਬਦ ਸਨ, ਅਗਰ ਹੋ ਸਕੇ ਤਾਂ ਬਿਆਸ ਜਾ ਕੇ ਦੇਹਧਾਰੀ ਸਤਿਗੁਰ ਦੇ ਦਰਸ਼ਨ ਜ਼ਰੂਰ ਕਰਨਾ। ਧੰਨ ਸਤਿਗੁਰੂ ਬਾਬਾ ਸਾਵਣ ਸਿੰਘ ਜੀ ਸਰਦਾਰ ਬਹਾਦਰ ਜੀ ਮਹਾਰਾਜ ਦੇ ਹੁਕਮ ਨਾਲ ਉਸ ਦਾ ਸੰਸਕਾਰ ਡੇਰੇ ਕੀਤਾ ਗਿਆ। ਰਾਧਾ ਸੁਆਮੀ ਜੀ।